ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੀ ਮਸਲੀਨ ਕਾਟਨ ਦੇ ਸੂਟ ਨੇ, ਕਾਫੀ ਜ਼ਿਆਦਾ ਡਿਮਾਂਡ 'ਚ ਰਹਿੰਦੇ, ਬਹੁਤ ਪਿਆਰੇ ਨੇ। ਪਿਓਰ ਦੇ ਦੁਪੱਟੇ ਆਉਣਗੇ, ਆਲ ਓਵਰ ਸੂਟ ਹੁੰਦੇ ਜੀ ਇਹ ਐਂਡ ਪਿਓਰ ਦੇ ਦੁਪੱਟੇ ਹੁੰਦੇ ਨੇ। ਲੈਸ ਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਹੁੰਦੀ ਹੈ, ਨੈਕ ਲਾਈਨਸ ਬਣੇ ਹੁੰਦੇ ਨੇ ਤੇ ਇਹਨਾਂ ਵਿੱਚੋਂ ਕੋਈ ਵੀ ਤੁਸੀਂ ਲੈ ਸਕਦੇ ਹੋ। ਕਲਰ ਬਹੁਤ ਸੋਹਣੇ ਸੋਹਣੇ ਬ੍ਰਾਈਟ ਕਲਰ ਆਏ ਹੋਏ ਨੇ। ਕੋਈ ਵੀ ਤੁਸੀਂ ਪਾਰਟੀ ਵੇਅਰਸ ਜੇਕਰ ਸਮਰ ਵਾਸਤੇ ਲੈਣਾ ਚਾਹੁੰਦੇ ਤੇ ਇਹਨਾਂ ਵਿੱਚੋਂ ਸੂਟ ਬਾਏ ਕਰ ਸਕਦੇ ਹੋ। ਦੇਖੋ, ਇਹ ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਇਹ ਤੁਸੀਂ ਲੈ ਸਕਦੇ ਹੋ। ਐਂਡ ਕੈਮਰਿਕ ਕਾਟਨ ਦੇ ਲੈਣਾ ਚਾਹੁੰਦੇ ਤਾਂ ਇਹ ਹੈਗੇ ਜੀ, ਪਿਓਰ ਦੇ ਦੁਪੱਟਿਆਂ ਦੇ ਨਾਲ ਮਖਾਣਾ ਲੈਸ ਨਾਲ ਆਏ ਨੇ। ਬਹੁਤ ਸੋਹਣੇ ਸੂਟ, ਇਹਨਾਂ ਵਿੱਚ ਤਿੰਨ ਕਲਰ ਅਵੇਲੇਬਲ ਹੈਗੇ ਨੇ। ਇਹ ਵਾਲਾ ਫੈਬਰਿਕ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਆ ਰਿਹਾ ਕਿਉਂਕਿ ਬਹੁਤ ਸੋਹਣਾ ਫੈਬਰਿਕ ਆ, ਪਿਓਰ ਦਾ ਫੈਬਰਿਕ ਹੋਏਗਾ, ਪਿਓਰ ਔਰਗੈਂਜ਼ਾ the and ਇਹਦੇ ਵਿੱਚ ਲਾਈਨਾਂ ਬਣੀਆਂ ਹੁੰਦੀਆਂ। ਇਹਦੇ ਵਿੱਚ ਪ੍ਰਿੰਟ ਵੀ ਅਵੇਲੇਬਲ ਹੈਗੇ। ਥੋੜ੍ਹਾ ਕੋਸਟਲੀ ਫੈਬਰਿਕ ਹੁੰਦਾ, ਬਟ ਇਹਦੇ ਵਿੱਚ ਪ੍ਰਿੰਟ ਵੀ ਬਹੁਤ ਸੋਹਣੇ ਲੱਗਦੇ ਨੇ ਐਂਡ ਜੇਕਰ ਤੁਸੀਂ ਵਰਕ ਕਰਾਉਂਦੇ ਤਾਂ ਉਹਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਤੇ ਇਹ ਰੈਡੀਮੇਡ ਬਣੇ ਹੋਏ ਲਹਿੰਗੇਜ਼ ਆਏ ਹੋਏ ਨੇ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਦੇ ਮੈਸੇਜ ਆ ਰਹੇ ਸੀ, ਕਾਫੀ ਜ਼ਿਆਦਾ ਆਪਾਂ ਐਡ ਕੀਤੇ ਨੇ। ਇਹ ਲਹਿੰਗਾ ਦਾ ਪ੍ਰਾਈਸ 7000 ਤੋਂ 8000 ਦੇ ਵਿੱਚ ਹੋਊਗਾ, ਤੁਸੀਂ ਬਾਏ ਕਰ ਸਕਦੇ ਹੋ।